P triple S B ਦੇ ਵੱਲੋਂ clerk ਦੀਆਂ ਵੀਹ ਅਸਾਮੀਆਂ ਦਾ ਜਿਹੜਾ ਪੇਪਰ ਆ ਚੌਦਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਲਿਆ ਜਾਣਾ ਹੈ। ਉਹਦੇ ਲਈ ਇਹ ਸੀਰੀਜ਼ ਬਹੁਤ ਵਧੀਆ ਰਹੇਗੀ। ਚਾਲੀ ਕੁਐਸਚਨ ਤੁਹਾਨੂੰ ਡੇਲੀ ਦਿਆ ਕਰਾਂਗਾ, ਜਿਹਦੇ ਵਿੱਚ ਕਰੰਟ ਅਫੇਅਰ ਵੀ ਇਨਕਲੂਡ ਰਹਿਣਗੇ। ਇਹ ਤੋਂ ਪਹਿਲਾਂ ਆਪਾਂ ਪੰਜਾਬ ਪੁਲਿਸ ਲਈ ਇੱਕ ਸੀਰੀਜ਼ ਲੈ ਕੇ ਆਏ ਸੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਹਾਂਜੀ, ਪਹਿਲਾ ਪ੍ਰਸ਼ਨ ਆਪਣਾ, ਭਾਰਤੀ ਰਾਸ਼ਟਰੀ ਕਾਂਗਰਸ ਦੁਆਰਾ ਕਿਹੜੇ ਦਿਨ ਨੂੰ ਪੂਰਨ ਸਵਰਾਜ ਦਿਵਸ ਵਜੋਂ ਘੋਸ਼ਿਤ ਕੀਤਾ ਗਿਆ ਸੀ? ਉੱਤਰ ਰਹੇਗਾ ਜੀ ਇਹ ਛੱਬੀ ਜਨਵਰੀ ਉੱਨੀ ਸੌ ਤੀਹ ਨੂੰ। ਇਸ ਦਿਨ ਕਹਿੰਦੇ ਸੀ ਅਸੀਂ ਪੂਰਨ ਸਵਰਾਜ ਦਿਵਸ ਮਨਾਇਆ ਕਰਾਂਗੇ। ਅਗਲਾ ਪ੍ਰਸ਼ਨ, ਡਾਂਡੀ ਮਾਰਚ ਕਿੰਨੇ ਦਿਨ ਚੱਲਿਆ ਸੀ? ਇਹ ਚੱਲਿਆ ਸੀ ਜੀ ਚੌਵੀ ਦਿਨ। ਨੈਕਸਟ, ਬੰਗਾਲ ਦੇ ਵਿਭਾਜਨ ਦੇ ਪ੍ਰਤੀਕਰਮ ਵਜੋਂ ਹੇਠ ਲਿਖੀਆਂ ਵਿੱਚੋਂ ਕਿਹੜੀ ਲਹਿਰ ਨੇ ਜਨਮ ਲਿਆ? ਹਾਂਜੀ, ਇੱਥੇ ਵਿਭਾਗ ਨਹੀਂ ਆਵੇਗਾ, ਇੱਥੇ ਆਵੇਗਾ ਆਪਣਾ ਵਿਭਾਜਨ। ਹਾਂਜੀ, ਕਿਹੜੀ ਲਹਿਰ ਨੇ ਜਨਮ ਲਿਆ ਸੀ ਜੀ? ਸਵਦੇਸ਼ੀ ਅੰਦੋਲਨ। ਆਨਸਰ ਆ ਜਾਏਗਾ ਸੀ, ਸਵਦੇਸ਼ੀ ਅੰਦੋਲਨ, ਬੰਗਾਲ ਦੇ ਵਿਭਾਜਨ ਦੇ ਪ੍ਰਤੀਕਰਮ ਵਜੋਂ। ਹੇਠ ਲਿਖਿਆਂ ਵਿੱਚੋਂ ਕਿਸ ਨੇ ਸ਼ਿਕਾਗੋ ਵਿੱਚ ਹੋਈ ਵਿਸ਼ਵ ਧਰਮ ਮਹਾਸਭਾ, ਜਿਹੜੀ ਅਠਾਰਾਂ ਸੌ ਤਰਾਨਵੇਂ ਈਸਵੀ ਵਿੱਚ ਹੋਈ ਸੀ, ਕਿਹਨੇ ਹਿੱਸਾ ਲਿਆ ਸੀ ਜੀ? ਸਵਾਮੀ ਵਿਵੇਕਾਨੰਦ ਨੇ। ਭੀਮ ਬੇਟਕਾ ਦੀਆਂ ਗੁਫਾਵਾਂ ਜੋ ਕਿ ਮੱਧ ਪ੍ਰਦੇਸ਼ ਵਿੱਚ ਸਥਿਤ ਹਨ, ਇਹਨਾਂ ਦੀ ਖੋਜ ਕਿਹਨੇ ਕੀਤੀ ਸੀ ਜੀ? ਡਾਕਟਰ ਵਿਸ਼ਨੂੰ ਵਾਕਨਕਰ ਨੇ। ਭੀਮ ਬੇਟਕਾ ਦੀਆਂ ਗੁਫਾਵਾਂ ਕਿੱਥੇ ਨੇ? ਮੱਧ ਪ੍ਰਦੇਸ਼ ਦੇ ਵਿੱਚ। ਖੋਜ ਕੀਤੀ ਸੀ ਡਾਕਟਰ ਵਿਸ਼ਨੂੰ ਵਾਕਨਕਰ ਨੇ। ਪੂਨਾ ਪੈਕਟ ਉੱਨੀ ਸੌ ਬੱਤੀ ਦਾ ਸਿੱਧੇ ਤੌਰ ਤੇ ਕਿਸ ਵਰਗ ਨਾਲ ਸੰਬੰਧ ਹੈ? ਥੋੜ੍ਹਾ ਜਿਹਾ ਦੋ ਆਪਸ਼ਨ ਇਹਦੇ ਵਿੱਚ ਕਨਫਿਊਜ਼ਿੰਗ ਕਰਨ ਵਾਲੇ ਨੇ, ਇੱਕ ਹੈ ਭਾਰਤੀ ਮਜ਼ਦੂਰ ਵਰਗ ਤੇ ਦੂਜਾ ਹੈਗਾ ਭਾਰਤੀ ਦਲਿਤ ਵਰਗ। ਇਹਦਾ ਸਿੱਧਾ ਸੰਬੰਧ ਹੈ ਜੀ ਭਾਰਤੀ ਦਲਿਤ ਵਰਗ ਦੇ ਨਾਲ। ਜੇ ਦੋਨੇ ਆਪਸ਼ਨ ਆਉਣਗੇ ਤਾਂ ਤੁਸੀਂ ਦਲਿਤ ਵਰਗ ਨੂੰ ਤਰਜੀਹ ਦੇਣੀ ਆ। ਸੱਤ ਨੰਬਰ ਪ੍ਰਸ਼ਨ, ਕਿਹੜੀ ਗੋਲ ਮੇਜ਼ ਕਾਨਫਰੰਸ ਵਿੱਚ ਮਹਾਤਮਾ ਗਾਂਧੀ ਸ਼ਾਮਲ ਹੋਏ ਸਨ? ਦੂਜੀ। ਹਾਂਜੀ, ਦੂਜੀ ਵਿੱਚ ਹੋਏ ਸਨ ਜੀ, ਇੱਕੋ ਇੱਕ ਕਾਨਫਰੰਸ ਸੀ। ਚੰਪਾਰਨ ਸੱਤਿਆਗ੍ਰਹਿ ਗਾਂਧੀ ਜੀ ਵੱਲੋਂ ਕਿਸ ਲਈ ਸ਼ੁਰੂ ਕੀਤਾ ਗਿਆ ਸੀ? ਇਹ ਕੀਤਾ ਗਿਆ ਜਿਹੜੇ ਕਿਸਾਨ ਨੀਲ ਦੀ ਖੇਤੀ ਕਰਦੇ ਸੀ ਉਹਨਾਂ ਦੇ ਲਈ ਸ਼ੁਰੂ ਕੀਤਾ ਗਿਆ ਸੀ, ਨੀਲ ਦੀ ਖੇਤੀ ਕਰਨ ਵਾਲੇ ਕਿਸਾਨਾਂ ਦੇ ਲਈ। ਬਿਹਾਰ ਤੋਂ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦਾ ਨੇਤਾ ਕੌਣ ਸੀ? ਇਹ ਸੀ ਜੀ ਕੁੰਵਰ ਸਿੰਘ। ਨੌ ਨੰਬਰ ਪ੍ਰਸ਼ਨ ਦਾ ਉੱਤਰ ਆਵੇਗਾ D, Kunwar Singh. The Philosophy of the Bomb ਕਿਸ ਦੀ ਰਚਨਾ ਹੈ? ਇਹ ਹੈ ਜੀ ਭਗਵਤੀ ਚੰਦ ਵੋਹਰਾ ਦੀ। ਅਗਲਾ ਪ੍ਰਸ਼ਨ, ਹਾਂਜੀ, ਦੱਖਣੀ ਭਾਰਤ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ ਜੀ? ਅੰਨਾਮੁੜੀ ਹੈ ਜੀ ਇਹ। ਉੱਤਰ ਆ ਜਾਏਗਾ ਬੀ, ਅੰਨਾਮੁੜੀ। ਭਾਰਤ ਦੀ ਕਿਹੜੇ ਦੇਸ਼ ਨਾਲ ਸਭ ਤੋਂ ਲੰਬੀ ਸਰਹੱਦ ਲੱਗਦੀ ਹੈ ਜੀ? ਹਾਂਜੀ, ਕਿਹੜਾ ਦੇਸ਼ ਹੈ ਜੀ ਜਿਹਨਾਂ ਭਾਰਤ ਦੀ ਸਭ ਤੋਂ ਲੰਬੀ ਸਰਹੱਦ ਲੱਗਦੀ ਹੈ? ਜੀ ਬੰਗਲਾਦੇਸ਼ ਦੇ ਨਾਲ। ਤੇਰਾਂ ਨੰਬਰ ਪ੍ਰਸ਼ਨ ਹੈ ਜੀ ਆਪਣਾ, ਹੇਠ ਲਿਖੀਆਂ ਨਦੀਆਂ ਵਿੱਚੋਂ ਕਿਹੜੀ ਨਦੀ ਪੱਛਮ ਵੱਲ ਨੂੰ ਵਹਿੰਦੀ ਹੈ? ਇਹ ਹੈ ਜੀ ਨਰਮਦਾ, ਪੱਛਮ ਵੱਲ ਨੂੰ। ਹਾਂਜੀ, ਆਹ ਅੱਗੇ ਕੁਛ ਮੈਂ ਛੇ ਨਦੀਆਂ ਦਿੱਤੀਆਂ ਨੇ, ਨਰਮਦਾ, ਤਾਪਤੀ, ਸਾਬਰਮਤੀ, ਲੂਨੀ, ਸ਼ਰਾਵਤੀ ਅਤੇ ਮਾਹੀ। ਇਹ ਛੇ ਸੱਤ ਨਦੀਆਂ ਨੇ ਜਿਹੜੀਆਂ ਪੱਛਮ ਵੱਲ ਨੂੰ ਵਹਿੰਦੀਆਂ ਨੇ। ਪੰਜਾਬ ਦੀਆਂ ਨਦੀਆਂ ਕਿਹੜੇ ਪਾਸੇ ਨੂੰ ਵਹਿੰਦੀਆਂ, ਜੇ ਪਤਾ ਤਾਂ ਕਮੈਂਟ ਕਰ ਦਿਓ। ਹੇਠ ਲਿਖਿਆਂ ਵਿੱਚੋਂ ਕਿਹੜੀ ਮਿਥੇਨ ਦਾ ਸਰੋਤ ਹੈ? ਹਾਂਜੀ, ਕਿਹੜਾ ਇਹ ਮਿਥੇਨ ਦਾ ਸਰੋਤ ਹੈ? ਤਰ ਭੂਮੀ, ਜਿਹਨੂੰ ਵੈਟਲੈਂਡ ਕਹਿੰਦੇ ਆ। ਜਿਹੜੇ ਆਪਣੇ ਝੋਨੇ ਵਾਲੇ ਖੇਤ ਹੁੰਦੇ, ਇਹਨਾਂ ਦੇ ਵਿੱਚੋਂ ਵੀ ਬਹੁਤ ਮਿਥੇਨ ਨਿਕਲਦੀ ਆ। ਅਗਲਾ ਪ੍ਰਸ਼ਨ ਜੀ।
ਹਾਂਜੀ, ਪ੍ਰਸ਼ਨ ਨੰਬਰ ਪੰਦਰਾਂ, ਭਾਰਤ ਦਾ ਕਿਹੜਾ ਰਾਜ ਆਪਣੀ ਬਾਉਂਡਰੀ ਸਭ ਤੋਂ ਵੱਧ ਰਾਜਾਂ ਜਾਂ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਨਾਲ ਸਾਂਝੀ ਕਰਦਾ? ਕਿਹੜਾ ਸਟੇਟ ਆ ਜੀ ਭਾਰਤ ਦਾ? ਇਹ ਆ ਜੀ ਉੱਤਰ ਪ੍ਰਦੇਸ਼। ਇਹਦੇ ਨਾਲ ਅੱਠ ਰਾਜ ਲੱਗਦੇ ਨੇ, ਇੱਕ ਲੱਗਦੀ ਹੈ ਜੀ ਕੇਂਦਰ ਸ਼ਾਸਿਤ ਪ੍ਰਦੇਸ਼। ਅਗਲਾ ਪ੍ਰਸ਼ਨ ਜੀ, ਪ੍ਰਸ਼ਨ ਨੰਬਰ ਸੋਲਾਂ, ਭਾਰਤੀ ਸੰਵਿਧਾਨ ਨੂੰ ਬਣਨ ਲਈ ਕਿੰਨਾ ਸਮਾਂ ਲੱਗਿਆ ਸੀ? ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ। ਕਿਤੇ ਕਿਤੇ ਤੁਹਾਨੂੰ ਸਤਾਰਾਂ ਦਿਨ ਵੀ ਲਿਖੇ ਮਿਲ ਸਕਦੇ ਨੇ ਦੋਨੋਂ, ਮਤਲਬ ਜਿਹੜਾ ਆਪਸ਼ਨ ਦੇ ਵਿੱਚ ਹੋਇਆ ਸਤਾਰਾਂ ਦਿਨ ਜਾਂ ਅਠਾਰਾਂ ਦਿਨ, ਉਹ ਆਪਣਾ ਤੁਸੀਂ ਮੌਕੇ ਤੇ ਲਗਾ ਆਇਓ। ਕਿਹੜੀ ਸੂਚੀ ਵਿੱਚ ਕੇਂਦਰ ਅਤੇ ਰਾਜਾਂ ਦੀਆਂ ਸ਼ਕਤੀਆਂ ਦੀ ਵੰਡ ਕੀਤੀ ਗਈ ਆ? ਇਹ ਹੈ ਜੀ ਸੱਤਵੀਂ ਸੂਚੀ ਦੇ ਵਿੱਚ ਰਾਜ, ਸੰਘ ਤੇ ਕੇਂਦਰ ਦੀਆਂ ਜਿਹੜੀਆਂ ਆਪਣੀਆਂ ਸ਼ਕਤੀਆਂ ਨੇ। ਕੈਗ ਕਿਸ ਦੁਆਰਾ ਬਣਾਇਆ ਗਿਆ ਜੀ? ਇਹ ਬਣਾਇਆ ਗਿਆ ਜੀ ਸੰਵਿਧਾਨ ਦੇ ਅਨੁਸਾਰ। ਅਗਲਾ ਪ੍ਰਸ਼ਨ, ਪਾਕਟ ਵੀਟੋ ਹੁੰਦੀ ਹੈ ਜੀ ਇੱਕ, ਭਾਰਤੀ ਕਿਹੜੇ ਭਾਰਤੀ ਰਾਸ਼ਟਰਪਤੀ ਨੇ ਪਹਿਲੀ ਵਾਰ ਵਰਤੋਂ ਕੀਤੀ ਸੀ ਪਾਕਟ ਵੀਟੋ ਦੀ? ਇਹ ਕੀਤੀ ਸੀ ਗਿਆਨੀ ਜ਼ੈਲ ਸਿੰਘ ਨੇ। ਹਾਂਜੀ, ਵੀਹ ਨੰਬਰ ਪ੍ਰਸ਼ਨ ਆਪਣਾ, ਯੋਜਨਾ ਆਯੋਗ ਦੀ ਥਾਂ ਤੇ ਕਿਹੜਾ ਆਯੋਗ ਕਾਰਜ ਕਰਦਾ ਹੁਣ ਜੀ? ਪਤਾ ਹੋਵੇਗਾ, ਨੀਤੀ ਆਯੋਗ। ਭਾਰਤੀ ਲੋਕ ਸਭਾ ਦੀਆਂ ਸੀਟਾਂ ਕਿਸ ਜਨਗਣਨਾ ਦੇ ਆਧਾਰ 'ਤੇ ਹਨ? ਇਹ ਹੈ ਜੀ ਉੱਨੀ ਸੌ ਇਕਹੱਤਰ ਦੀ ਜਨਗਣਨਾ ਦੇ ਆਧਾਰ 'ਤੇ। ਹੁਣ ਤੱਕ ਸੀਟਾਂ ਨੂੰ ਵਧਾਇਆ ਘਟਾਇਆ ਗਿਆ ਹੀ ਨਹੀਂ ਹੈਗਾ। ਉੱਨੀ ਸੌ ਇਕਹੱਤਰ ਦਾ ਸੈਂਸਸ ਹੋਇਆ ਸੀ, ਉਹਦੇ ਆਧਾਰ 'ਤੇ ਹੀ ਲੋਕ ਸਭਾ ਦੀਆਂ ਸੀਟਾਂ ਫਾਈਨਲ ਕੀਤੀਆਂ ਹੋਈਆਂ ਨੇ। ਹਾਂਜੀ, ਜੁਆਇੰਟ ਪਾਰਲੀਮੈਂਟਰੀ ਸੈਸ਼ਨ ਹੁੰਦਾ ਜੀ, ਸੰਯੁਕਤ ਸੰਸਦ ਸੈਸ਼ਨ, ਇਹਦੀ ਪ੍ਰਧਾਨਗੀ ਕੌਣ ਕਰਦਾ? ਇਹਦੀ ਪ੍ਰਧਾਨਗੀ ਕਰਦਾ ਜੀ ਲੋਕ ਸਭਾ ਦਾ ਸਪੀਕਰ। ਇੱਥੇ ਕਨਫਿਊਜ਼ ਨਹੀਂ ਹੋਣਾ, ਰਾਸ਼ਟਰਪਤੀ ਨਹੀਂ ਕਰਦਾ, ਉਪ ਰਾਸ਼ਟਰਪਤੀ ਨਹੀਂ ਕਰਦਾ, ਪ੍ਰਧਾਨ ਮੰਤਰੀ ਨਹੀਂ ਕਰਦਾ, ਕਰਦਾ ਕੌਣ ਆ ਜੀ? ਲੋਕ ਸਭਾ ਦਾ ਸਪੀਕਰ ਜੁਆਇੰਟ ਸੈਸ਼ਨ ਦੀ। ਹਾਂਜੀ, ਬੰਦ ਅਰਥ ਵਿਵਸਥਾ ਤੋਂ ਕੀ ਭਾਵ ਹੈ? ਇਹ ਸਮਝਣ ਵਾਲੀ ਗੱਲ ਹੈ, ਸਟੇਟਮੈਂਟ 'ਚ ਉਲਝਣਾ ਨਹੀਂ ਆਪਾਂ। ਉੱਤਰ ਆ ਜਾਏਗਾ ਇਹਦਾ ਆਯਾਤ ਨਿਰਯਾਤ ਨਾ ਹੋਵੇ। ਹੁਣ ਮੰਨ ਲਓ ਆਪਣੇ ਦੇਸ਼ ਵਿੱਚ ਆਯਾਤ ਅਤੇ ਨਿਰਯਾਤ ਦੀ ਪਾਬੰਦੀ ਲੱਗ ਜਾਵੇ ਅਤੇ ਇਹ ਕਹਿ ਦਿੱਤਾ ਜਾਵੇ ਕਿ ਆਪਾਂ ਘਰ ਦੇ ਵਿੱਚੋਂ ਹੀ ਸਾਰਨਾ ਸਾਰਾ ਕੁਝ, ਮਤਲਬ ਆਪਣੇ ਦੇਸ਼ ਦੇ ਵਿੱਚੋਂ ਸਾਰਾਂਗੇ, ਕਿਸੇ ਵੀ ਚੀਜ਼ ਨੂੰ ਅਸੀਂ ਬਾਹਰ ਨਾ ਵੇਚਣਾ ਤੇ ਨਾ ਬਾਹਰੋਂ ਖਰੀਦਣਾ, ਇਹ ਹੁੰਦੀ ਹੈ ਜੀ ਬੰਦ ਅਰਥ ਵਿਵਸਥਾ। ਅਗਲਾ ਪ੍ਰਸ਼ਨ, ਮੁਦਰਾ ਸਫੀਤੀ ਸਮੇਂ ਵਿਆਜ ਦੀ ਦਰ ਕੀ ਹੁੰਦੀ ਜੀ? ਜਦੋਂ ਮੁਦਰਾ ਸਫੀਤੀ ਹੋਵੇਗੀ ਤਾਂ ਵਿਆਜ ਦੀ ਦਰ ਵੀ ਵਧੇਗੀ। ਹਾਂਜੀ, ਪ੍ਰਸ਼ਨ ਨੰਬਰ ਪੱਚੀ, ਗਿਲਟ ਐਜ ਮਾਰਕੀਟ ਤੋਂ ਕੀ ਭਾਵ ਹੈ? ਇਹ ਐਸ ਐਸ ਬੋਰਡ ਨੇ ਪੁੱਛਿਆ ਹੋਇਆ ਪ੍ਰਸ਼ਨ ਹੈ ਜੀ। ਇਹ ਹੈ ਜੀ ਆਪਣਾ ਸਰਕਾਰੀ ਸਿਕਿਉਰਿਟੀਜ਼ ਦੀ ਮਾਰਕੀਟ, ਜਿਹੜੇ ਸਰਕਾਰੀ ਬੌਂਡ ਵਗੈਰਾ ਹੁੰਦੇ ਨੇ ਉਹਨਾਂ ਦੀ ਮਾਰਕੀਟ ਹੈ ਜੀ। ਅਗਲਾ ਪ੍ਰਸ਼ਨ, ਗਰੀਬੀ ਰੇਖਾ ਨੂੰ ਕੌਣ ਨਿਰਧਾਰਤ ਕਰਦਾ ਹੈ? ਇਹਨੂੰ ਕਰਦਾ ਨੀਤੀ ਆਯੋਗ। ਹੇਠ ਲਿਖਿਆਂ ਵਿੱਚੋਂ ਕਿਹੜਾ ਈਕੋਸਿਸਟਮ ਸਭ ਤੋਂ ਸਥਿਰ ਹੋਵੇਗਾ? ਸਮੁੰਦਰੀ ਈਕੋਸਿਸਟਮ ਸਭ ਤੋਂ ਸਥਿਰ ਹੋਵੇਗਾ ਜੀ। ਅਗਲਾ ਪ੍ਰਸ਼ਨ ਅਠਾਈ ਨੰਬਰ, ਅੰਤਰਰਾਸ਼ਟਰੀ ਧਰਤੀ ਦਿਵਸ ਕਦੋਂ ਮਨਾਇਆ ਜਾਂਦਾ ਜੀ? ਬਾਈ ਅਪ੍ਰੈਲ। ਹਾਂਜੀ, ਉੱਤਰ ਆ ਜਾਏਗਾ ਬਾਈ ਅਪ੍ਰੈਲ।
ਕੁਦਰਤੀ ਗੈਸ ਦਾ ਮੁੱਖ ਤੱਤ ਕਿਹੜਾ ਹੁੰਦਾ? ਹਾਂਜੀ, ਕੁਦਰਤੀ ਗੈਸ ਵਿੱਚ ਕਿਹੜੀ ਹੁੰਦੀ ਹੈ ਮੇਨ ਗੈਸ? ਉਹ ਹੁੰਦੀ ਹੈ ਮੀਥੇਨ। ਤੀਹ ਨੰਬਰ ਪ੍ਰਸ਼ਨ ਆਪਣਾ। ਹਾਂਜੀ, ਇੱਕ ਕੈਮੀਕਲ ਕੰਪਾਊਂਡ ਆ ਜੀ ਕੋਲੇ ਕਾਲਸੀਫੀਰਲ, ਕੋਲੇ ਕਾਲਸੀਫੀਰਲ, ਇਹਦਾ ਸਧਾਰਨ ਨਾਮ ਕੀ ਹੈ ਜੀ? Vitamin D. ਹੇਠ ਲਿਖੀਆਂ ਬਿਮਾਰੀਆਂ ਵਿੱਚੋਂ ਕਿਹੜੀ ਬਿਮਾਰੀ ਪ੍ਰੋਟੋਜ਼ੋਆ ਕਰਕੇ ਹੁੰਦੀ ਆ? ਇਹ ਹੁੰਦੀ ਹੈ ਜੀ ਮਲੇਰੀਆ। ਹਾਂਜੀ, ਅੰਧਰਾਤਾ ਕਿਸ ਵਿਟਾਮਿਨ ਦੀ ਘਾਟ ਕਰਕੇ ਹੁੰਦਾ ਹੈ? ਪਤਾ ਹੋਵੇਗਾ, ਵਿਟਾਮਿਨ ਏ। ਤੇਤੀ ਨੰਬਰ ਪ੍ਰਸ਼ਨ, ਕਾਰ ਵਿੱਚ ਵਰਤੇ ਜਾਂਦੇ ਏਅਰ ਬੈਗ ਵਿੱਚ ਕਿਸ ਦੀ ਵਰਤੋਂ ਹੁੰਦੀ ਹੈ? ਇਹ ਹੁੰਦੀ ਹੈ ਜੀ ਸੋਡੀਅਮ ਏਜ਼ਾਈਡ ਦੀ ਵਰਤੋਂ। ਆਨਸਰ ਆ ਜਾਏਗਾ ਬੀ, ਸੋਡੀਅਮ ਏਜ਼ਾਈਡ। ਟੀ ਟਵੰਟੀ ਵਿੱਚ, ਹਾਂਜੀ, ਹੁਣ ਸਾਰੇ ਆਪਣੇ ਕਰੰਟ ਅਫੇਅਰ ਦੇ ਆਉਣਗੇ। ਟੀ ਟਵੰਟੀ ਵਿਸ਼ਵ ਕੱਪ ਜਿੱਤਣ ਤੋਂ ਬਾਅਦ ਕਿਹੜੇ ਦੋ ਖਿਡਾਰੀਆਂ ਨੇ ਟੀ ਟਵੰਟੀ ਕ੍ਰਿਕਟ ਤੋਂ ਸੰਨਿਆਸ ਲੈਣ ਦੀ ਘੋਸ਼ਣਾ ਕੀਤੀ ਹੈ? ਇਹ ਹੈ ਜੀ ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ, ਪਤਾ ਹੋਵੇਗਾ ਤੁਹਾਨੂੰ ਸਭ ਨੂੰ। ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਕਿਸ ਨੇ ਥਲ ਸੈਨਾ ਦੇ ਉਪ ਮੁਖੀ ਦੇ ਤੌਰ ਤੇ ਆਪਣਾ ਪਦ ਗ੍ਰਹਿਣ ਕੀਤਾ? ਪ੍ਰਸ਼ਨ ਵਿੱਚ ਪੁੱਛਿਆ ਗਿਆ ਜੀ ਉਪ ਮੁਖੀ। ਆਨਸਰ ਇਹ ਆ ਜਾਏਗਾ ਲੈਫਟੀਨੈਂਟ ਜਨਰਲ ਐਨ ਐਸ ਰਾਜਾ ਸੁਬਰਮਣੀ। ਅਗਲਾ ਪ੍ਰਸ਼ਨ, ਭਾਰਤ ਵਿੱਚ ਥਾਈਲੈਂਡ ਵਿਚਕਾਰ ਇੱਕ ਤੋਂ ਪੰਦਰਾਂ ਜੁਲਾਈ ਦੋ ਹਜ਼ਾਰ ਚੌਵੀ ਤੱਕ ਹੋਏ ਸੈਨਿਕ ਅਭਿਆਸ ਦਾ ਕੀ ਨਾਮ ਹੈ ਜੀ? ਇਹ ਹੈ ਜੀ ਮੈਤਰੀ। ਨੈਸ਼ਨਲ ਮੈਡੀਕਲ ਕਮਿਸ਼ਨ ਦਾ ਚੇਅਰਮੈਨ ਕਿਹਨੂੰ ਨਿਯੁਕਤ ਕੀਤਾ ਗਿਆ ਜੀ? ਡਾਕਟਰ ਬੀ ਐਨ ਗੰਗਾਧਰ ਨੂੰ, ਨੈਸ਼ਨਲ ਮੈਡੀਕਲ ਕਮਿਸ਼ਨ ਦਾ ਚੇਅਰਮੈਨ। ਥ੍ਰੀ ਡੀ ਹੋਲੋਗ੍ਰਾਮ ਤਕਨੀਕ ਨਾਲ ਨਵੇਂ ਬੈਂਕ ਨੋਟ ਕਿਸ ਦੇਸ਼ ਨੇ ਲਾਂਚ ਕੀਤੇ? ਦੁਨੀਆ ਦਾ ਪਹਿਲਾ ਦੇਸ਼ ਬਣਿਆ ਜੀ, ਇਹ ਬਣਿਆ ਜੀ ਜਾਪਾਨ, ਥ੍ਰੀ ਡੀ ਹੋਲੋਗ੍ਰਾਮ ਵਾਲੇ। ਨੋਮੈਡਿਕ ਐਲੀਫੈਂਟ ਕਿਹੜੇ ਦੇਸ਼ ਦੇਸ਼ਾਂ ਵਿਚਕਾਰ ਹੋਣ ਵਾਲਾ ਸੈਨਿਕ ਅਭਿਆਸ ਆ? ਭਾਰਤ ਅਤੇ ਮੰਗੋਲੀਆ ਦੇ ਵਿਚਕਾਰ। ਝਾਰਖੰਡ ਦੇ ਨਵੇਂ ਬਣੇ ਮੁੱਖ ਮੰਤਰੀ ਦਾ ਕੀ ਨਾਮ ਹੈ? ਹੇਮੰਤ ਸੁਰੇਨ। ਹਾਂਜੀ, ਕੀ ਆ ਜਾਏਗਾ ਆਨਸਰ? ਹੇਮੰਤ ਸੁਰੇਨ। ਇਹ ਆਪਣੇ ਚਾਲੀ ਪ੍ਰਸ਼ਨ ਸੀ ਜੀ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਲੱਗਦਾ ਕਿ ਇਹ ਸਮਝਣ ਵਾਲਾ ਕੁਐਸਚਨ ਆ, ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ, ਮੈਂ ਉਹਦੇ ਬਾਰੇ ਤੁਹਾਨੂੰ ਵੱਖਰੀ ਜਿਹੜੇ ਵੀਡੀਓ ਕੋਈ ਉਹ ਬਣਾ ਕੇ ਦੇ ਦੇਵਾਂਗਾ। ਧੰਨਵਾਦ ਜੀ।